ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
ਆ ਜਾ ਮੇਰੇ ਸ਼ਹਿਰ ਦਾ ਵਿਕਾਸ ਦੇਖ ਲੈ। ਇਹ ਤਸਵੀਰਾਂ ਨੇ ਮਾਨਸਾ ਸ਼ਹਿਰ ਦੇ ਪ੍ਰੀਤ ਨਗਰ ਦੀਆਂ। ਇਹ ਕੋਈ ਮੀਂਹ ਦਾ ਪਾਣੀ ਨਹੀਂ, ਬਲਕਿ ਸੀਵਰੇਜ ਦਾ ਸੜਿਆ ਹੋਇਆ ਗੰਦਾ ਪਾਣੀ ਹੈ ਜੋ ਗੋਡੇ-ਗੋਡੇ ਪ੍ਰੀਤ ਨਗਰ ਦੇ ਵਿੱਚ ਖੜਾ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੋਡੇ-ਗੋਡੇ ਪਾਣੀ ਖੜਾ ਹੈ, ਸੜੇ ਹਾਣ ਇੱਥੋਂ ਮਾਰਦੀ ਹੈ, ਮੁਸ਼ਕ ਇੱਥੋਂ ਮਾਰਦੀ ਹੈ। ਲੋਕਾਂ ਨੂੰ ਇਸ ਪਾਣੀ ਦੇ ਵਿੱਚੋਂ ਲੰਘਣਾ ਬੜਾ ਹੀ ਔਖਾ ਹੋਇਆ ਪਿਆ ਹੈ। ਇਹ ਪਿਛਲੇ ਕੋਈ ਇੱਕ ਦੋ ਦਿਨਾਂ ਦਾ ਮਸਲਾ ਨਹੀਂ, ਪਿਛਲੇ 71 72 ਦਿਨਾਂ ਤੋਂ ਇਸ ਸੜੇ ਹੋਏ ਜਿਹੜਾ ਕਿ ਪਾਣੀ ਨੂੰ ਲੈ ਕੇ, ਸੀਵਰੇਜ ਦੇ ਵਿਕਾਸ ਨੂੰ ਲੈ ਕੇ ਜੰਗ ਜਾਰੀ ਹੈ। ਇਸ ਸੀਵਰੇਜ ਦੇ ਵਿਕਾਸ ਨੂੰ ਲੈ ਕੇ ਲੋਕਾਂ ਵੱਲੋਂ ਜਿਹੜਾ ਕਿ ਰੋਜ਼ਾਨਾ ਵਾਂਗ ਹੀ ਇਸ ਜਗ੍ਹਾ ਤੇ ਪੰਜਾਬ ਸਰਕਾਰ ਖਿਲਾਫ ਧਰਨਾ ਲਗਾਇਆ ਜਾ ਰਿਹਾ ਹੈ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਖਿਲਾਫ ਮੁਰਦਾਬਾਦ ਦੇ ਰੋਜ਼ਾਨਾ ਵਾਂਗ ਹੀ ਜਿਹੜੇ ਕਿ ਨਾਅਰੇ ਲਗਾਏ ਜਾ ਰਹੇ ਹਨ, ਅਰਥੀ ਫੂਕ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹਨ, ਪਰ ਪ੍ਰਸ਼ਾਸਨ ਦੀਆਂ ਜਿਹੜੇ ਕਿ ਅੱਖਾਂ ਪ੍ਰਸ਼ਾਸਨ ਨੇ ਬਿਲਕੁਲ ਬੰਦ ਕਰ ਲਈਆਂ ਨੇ। ਪ੍ਰਸ਼ਾਸਨ ਸੁੱਤਾ ਪਿਆ ਹੈ, ਸਰਕਾਰ ਘੂਕ ਨੀਂਦ ਸੁੱਤੀ ਪਈ ਹੈ। ਇਹ ਉਹੀ ਲੋਕ ਨੇ ਵਿਚਾਰੇ ਜਿਨ੍ਹਾਂ ਵੱਲੋਂ ਆਪਣਾ ਇੱਕ ਇੱਕ ਕੀਮਤੀ ਵੋਟ ਦੇ ਕੇ ਐਮਐਲਏ ਬਣਾਇਆ, ਐਮਸੀ ਬਣਾਇਆ, ਉੱਚੀਆਂ ਪਦਵੀਆਂ ਤੇ ਪਹੁੰਚਾਇਆ ਤਾਂ ਜੋ ਇਹਨਾਂ ਦੇ ਮਸਲੇ ਦਾ ਹੱਲ ਹੋ ਸਕੇ, ਇਹਨਾਂ ਦੇ ਜਿਹੜੇ ਕਿ ਮੁਹੱਲੇ ਸ਼ਹਿਰ ਦਾ ਵਿਕਾਸ ਹੋ ਸਕੇ। ਇਹਨਾਂ ਨੇ ਆਪਣਾ ਇੱਕ ਇੱਕ ਕੀਮਤੀ ਵੋਟ ਦਿੱਤਾ, ਪਰ ਕੀ ਮਿਲਿਆ? ਇਹ ਵਿਚਾਰੇ ਉੱਥੇ ਦੇ ਉੱਥੇ ਹੀ ਖੜੇ ਨੇ। ਪਰੇਸ਼ਾਨੀ ਉਹਨਾਂ ਦੇ ਅੱਜ ਵੀ ਸਾਹਮਣੇ ਖੜੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਕਿ ਲੋਕ ਰੋਸ ਮੁਜ਼ਾਹਰੇ ਕਰਨ ਲਈ ਮਜਬੂਰ ਹੋਏ ਪਏ ਨੇ, ਪਰ ਪ੍ਰਸ਼ਾਸਨ ਜਿਹੜਾ ਕਿ ਇਹਨਾਂ ਦੀ ਸਾਰ ਨਹੀਂ ਲੈ ਰਿਹਾ। ਜਿਹੜਾ ਕਿ ਮੁਹੱਲੇ ਦਾ ਵਿਕਾਸ ਨਹੀਂ ਹੋ ਰਿਹਾ, ਸੀਵਰੇਜ ਦਾ ਜਿਹੜਾ ਕਿ ਗੋਡੇ ਗੋਡੇ ਪਾਣੀ ਖੜਾ ਪਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਨਸਾ ਸ਼ਹਿਰ ਦੇ ਪ੍ਰੀਤ ਨਗਰ ਦੀਆਂ ਇਹ ਤਸਵੀਰਾਂ ਨੇ। ਰਿਪੋਰਟਰ ਜਿਹੜੇ ਕਿ ਪੁਨੀਤ ਗਰਗ ਜੀ ਵੱਲੋਂ ਸਾਨੂੰ ਇਹ ਤਸਵੀਰਾਂ ਭੇਜੀਆਂ ਗਈਆਂ ਸੀ। ਤੁਸੀਂ ਦੇਖ ਸਕਦੇ ਹੋ ਲੋਕਾਂ ਵੱਲੋਂ ਜਿਹੜਾ ਕਿ ਪੰਜਾਬ ਸਰਕਾਰ ਦੇ ਅਰਥੀ ਫੂਕ ਰੋਸ ਮੁਜ਼ਾਹਰਾ ਕੀਤਾ ਗਿਆ। ਕੀ ਕਹਿਣਾ ਹੈ ਅੱਗੇ ਲੋਕਾਂ ਦਾ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣਿਓ।
ਅੱਜ ਅਸੀਂ ਵਾਰਡ ਨੰਬਰ 3 ਤੇ 4 ਅਤੇ 2 ਦੀ ਸਾਂਝੀ ਰੋਡ ਪ੍ਰੀਤ ਨਗਰ ਵਿਖੇ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਦੀ ਸਮੱਸਿਆ ਦੇ ਨਾਲ ਲੋਕ ਬੁਰੀ ਤਰ੍ਹਾਂ ਜੂਝ ਰਹੇ ਹੈ ਔਰ ਉਸ ਦੇ ਹੱਲ ਦੇ ਲਈ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਅਤੇ ਨਗਰ ਕੌਂਸਲ ਦੇ ਖਿਲਾਫ ਪਿਛਲੇ 71 ਦਿਨਾਂ ਤੋਂ ਲੜੀਵਾਰ ਸੀਵਰੇਜ ਸੰਘਰਸ਼ ਕਮੇਟੀ ਮਾਨਸਾ ਵੱਲੋਂ ਜੋ ਇੱਕ ਧਰਨਾ ਚੱਲ ਰਿਹਾ ਹੈ ਅਤੇ ਇਹ ਲੜਾਈ ਦਿਨ ਪਰ ਦਿਨ ਤਿੱਖੀ ਹੁੰਦੀ ਜਾ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਅਸੀਂ ਅੱਜ ਜਿੱਥੇ ਪੰਜਾਬ ਸਰਕਾਰ ਦੀ, ਮੁੱਖ ਮੰਤਰੀ ਸਾਹਿਬ ਦੀ ਅਰਥੀ ਫੂਕ ਕੇ ਵਾਰਡ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਰੋਸ ਪ੍ਰਦਰਸ਼ਨ ਕੀਤਾ ਹੈ। ਔਰ ਮੈਂ ਅੱਜ ਦੀ ਇਸ ਮੀਟਿੰਗ ਦੇ ਮੌਕੇ, ਰੋਸ ਪ੍ਰਦਰਸ਼ਨ ਦੇ ਮੌਕੇ ਪੰਜਾਬ ਸਰਕਾਰ ਤੋਂ ਮੰਗ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਦਾ ਵਾਤਾਵਰਨ ਮਾਨਸਾ ਦਾ ਬਣਿਆ ਹੈ ਔਰ ਮਾਨਸਾ ਸੱਚੀ ਮੁੱਚੀ ਇਹਨੂੰ ਤੁਸੀਂ ਪਛੜਿਆ ਹੋਣ ਦਾ ਜਿਹੜਾ ਸਬੂਤ ਹੈ ਤੇ ਤੁਹਾਡੀ ਨਫ਼ਰਤ ਤੇ ਬੇਧਿਆਨੀ ਜਿਹੜੀ ਹੈ, ਇਸ ਗੱਲ ਦਾ ਸਬੂਤ ਹੈ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਚੋਣਾਂ ਸਮੇਂ ਜੋ ਮਾਨਸਾ ਸ਼ਹਿਰੀਆਂ ਦੇ ਨਾਲ ਸੀਵਰੇਜ ਦੇ ਪੱਕੇ ਸਬੰਧ ਦੇ ਵਿੱਚ ਇਹਦਾ ਹੱਲ ਕਰਨ ਦੇ ਲਈ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਕੋਰਾ ਝੂਠ ਨਿਕਲਿਆ ਤੇ ਹਵਾਈ ਤੀਰ ਸਾਬਤ ਹੋਏ ਨੇ। ਔਰ ਮੈਂ ਐਮਐਲਏ ਸਾਹਿਬ ਮਾਨਸਾ ਨੂੰ ਇਸ ਗੱਲ ਦੀ ਪੁਰਜ਼ੋਰ ਅਪੀਲ ਕਰਨੀ ਚਾਹੁੰਦਾ ਕਿ ਸ਼ਹਿਰੀਆਂ ਦੇ ਵਿੱਚ ਤੁਹਾਡੇ ਪ੍ਰਤੀ, ਤੁਹਾਡੀ ਸਰਕਾਰ ਦੇ ਪ੍ਰਤੀ, ਤੁਹਾਡੇ ਮੁੱਖ ਮੰਤਰੀ ਸਾਹਿਬ ਉਸ ਦੇ ਪ੍ਰਤੀ ਇਸ ਗੱਲ ਦਾ ਰੋਸ ਹੈ ਕਿ ਜੋ ਤੁਸੀਂ ਬਿਆਨਬਾਜ਼ੀ ਕੀਤੀ ਸੀ, ਅਜੇ ਤੱਕ ਸੀਵਰੇਜ ਦੇ ਹੱਲ ਨੂੰ ਜਿਹੜਾ ਤੁਸੀਂ ਪੱਕੇ ਤੌਰ ਤੇ ਨਹੀਂ ਕੀਤਾ। ਇਸ ਕਰਕੇ ਸਾਡੀ ਜਿਹੜੀ ਲੜਾਈ ਹੈ ਔਰ ਰੋਸ ਹੈ, ਉਹ ਸ਼ਹਿਰ ਦੇ ਵਿੱਚ ਦਿਨ ਪਰ ਦਿਨ ਵੱਧ ਰਿਹਾ ਹੈ। ਔਰ 12 ਜਨਵਰੀ ਨੂੰ ਅਸੀਂ ਜਿਹੜਾ ਠੀਕਰੀ ਵਾਲਾ ਚੌਂਕ ਦੇ ਉੱਤੇ ਜੋ ਸਾਡੀ ਲੜਾਈ ਚੱਲ ਰਹੀ ਹੈ, ਉਸ ਦੇ ਤਹਿਤ ਉਸ ਦੇ ਫੈਸਲੇ ਨੂੰ ਮੰਨਦਿਆਂ ਉੱਥੇ ਵੱਡਾ ਇਕੱਠ ਕਰਕੇ ਇੱਕ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ। ਸ਼ਹਿਰੀਆਂ ਦੀ ਲਾਮਬੰਦੀ ਜਿਹੜੀ ਹੈ ਲਗਾਤਾਰਤਾ ਦੇ ਨਾਲ ਉਹ ਚੱਲ ਰਹੀ ਹੈ। ਅਸੀਂ ਸ਼ਹਿਰੀਆਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਆਓ 12 ਜਨਵਰੀ ਨੂੰ ਆਪਾਂ ਸੀਵਰੇਜ ਦੇ ਸੰਬੰਧ ਦੇ ਪੱਕੇ ਹੱਲ ਦੇ ਲਈ ਆਪਾਂ ਉੱਥੇ ਪੁੱਜੀਏ ਤੇ ਤਾਂ ਅੱਗੇ ਜਾ ਕੇ ਜਿਹੜਾ ਸਰਕਾਰ ਤੇ ਮੁੱਖ ਮੰਤਰੀ ਸਾਹਿਬ ਆ ਜਿਹੜਾ, ਉਹਦੇ ਤੋਂ ਆਪਾਂ ਆਪਦਾ ਮਸਲਾ ਹੱਲ ਕਰਾਈਏ।